ਕਾਂਸਟੇਬਲ ਰੈਂਕ ਦੇ ਇਹ ਨਹੀਂ ਸ਼ਰਮ ਮੰਨਦੇ ਛ- ਮਾਰਨ ਲੱਗੇ ਬੰਦੇ ਦੇ ਯਾਰ, ਇੰਨਾ ਤਸ਼ੱਦਦ ਕਰਦੇ ਨੇ।
ਬਿਲਕੁਲ ਜੀ ਭਾਜੀ, ਉਹ ਜਿਹੜੇ ਜਿਹੜੇ ਸੀਨੀਅਰ ਵੀ ਹੈ ਨਾ, ਉਹ ਸਿਰਫ ਉਹਨਾਂ ਕੀ ਕਹਿੰਦੇ ਆ ਜਿੰਨੇ ਕੁ ਉਹਨਾਂ ਨੇ ਆਪਦੇ ਬੈਨੀਫਿਟ ਲੈਣੇ ਆ ਜ਼ਿਆਦਾਤਰ।
ਹੂੰ
ਨਹੀਂ ਤਾਂ ਇਹ ਇਹਨਾਂ ਦੀ ਇੱਕ ਕਹਿ ਲਓ ਪਾਲਿਸੀ ਹੈ ਵੀ ਆਪਦੇ ਬੰਦੇ ਨੂੰ ਛੇਤੀ ਕੀਤੇ ਗਲਤ ਨਹੀਂ ਹੋਣ ਦਿੰਦੇ, ਕਿ ਜਿੱਥੇ ਗਲਤ ਹੋਇਆ ਤਾਂ ਇਹਨਾਂ ਦੀ ਕੋਸ਼ਿਸ਼ ਹੁੰਦੀ ਵੀ ਵਾਹ ਲੱਗਦੀ ਇਹਨੂੰ ਕੰਟਰੋਲ ਰੱਖੀਏ।
ਹੂੰ ਹੂੰ
ਔਰ ਜਿੱਦੇ ਬਠਿੰਡੇ ਵਾਲਾ ਪ੍ਰੋ- ਮਾਰਿਆ ਪ੍ਰੋਫੈਸਰ, ਹਾਂ ਮੇਰੇ ਸਾਰੇ ਘਰਦਿਆਂ ਦੇ ਮੈਨੂੰ ਫੇਰ ਫੋਨ ਆਏ ਵੀ ਤੂੰ ਇਸ ਚੀਜ਼ ਨੂੰ ਲੈ ਕੇ ਡਿਪਰੈਸ਼ਨ 'ਚ ਨਾ ਜਾਈਂ, ਕੁਛ ਮਾੜੀ ਸੋਚ ਨਾ ਰੱਖੀ ਵੀ ਤੇਰੇ ਨਾਲ ਪੁਲਿਸ ਨੇ ਧੱਕਾ ਕੀਤਾ, ਵੀ ਜੇ ਉਹਦੇ ਨਾਲ ਜੋ ਕੀਤਾ ਤੇਰੇ ਨਾਲ ਕਰ ਦਿੰਦੇ, ਅਸੀਂ ਕੀ ਕਰ ਲੈਂਦੇ ਮੁੜ ਕੇ।
ਦੇਖੋ ਮੁੰਡਾ ਯਾਰ ਤੇ ਕਰੰਟ ਲਾ ਲਾ ਕੇ ਮਾਰਤਾ ਦੱਸ। ਹੂੰ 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 ਬਿਲਕੁਲ।
ਤਾਂ ਮੈਨੂੰ ਕਹਿੰਦੇ ਵੀ ਰਹੇ ਆ ਵੀ ਆਹ ਦਰਿਆ ਤੈਨੂੰ ਚੱਕ ਕੇ ਮਾਰਾਂਗੇ ਵਿੱਚ।
ਆ ਦੱਸਿਓ ਕਹਾਣੀ ਥੋੜ੍ਹੀ ਜਿਹੀ।
ਹਾਂ, ਉਹ ਮੈਂ ਜਾ ਰਿਹਾ ਸੀ ਸਹੁਰਿਆਂ ਨੂੰ।
ਹੂੰ
ਚਲੋ ਮੈਂ ਕਹਿੰਦਾ ਇਹਨਾਂ ਦੀ ਵੀ ਡਿਊਟੀ ਸੀ ਵੀ ਦੋ ਜੂਨ ਤੋਂ ਲੈ ਕੇ ਅੱਠ ਜੂਨ ਤੱਕ ਇਹਨਾਂ ਦੀਆਂ ਡਿਊਟੀਆਂ ਹੁੰਦੀਆਂ ਨੇ, ਪਰ ਉਹ ਨਾਕੇ 'ਤੇ ਹੁਣ ਮੈਂ ਕੀ ਪਰਸਨਲੀ ਜਾਣਾ ਵੀ ਜਿਹੜੇ ਦਿਨ ਦੇ ਟਾਈਮ ਵੀ ਦੇਖਿਆ ਵੀ ਬੰਦਿਆਂ ਦਾ ਸ਼ਰੇਆਮ ਪਤਾ ਲੱਗਦਾ, ਜਿਹੜੇ ਕਾਂਸਟੇਬਲ ਆ ਜਾਂ ਕੋਈ ਹੋਰ ਆ, ਵੀ ਇਹ ਠੀਕ ਹਾਲਤ 'ਚ ਨਹੀਂ ਗੇ।
ਹੂੰ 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 ਹੂੰ
ਉਹ ਬੰਦੇ ਉਹ ਉੱਥੇ ਕੋਈ ਵੀ ਬੰਦਾ ਆ ਗਿਆ ਉਹਨਾਂ ਦੇ ਡਿੱਕੇ, ਉਹਨਾਂ ਨੇ ਬਦਤਮੀਜ਼ੀ ਕਰਨੀ ਕਰਨੀ ਆ। ਮੇਰਾ ਬਾਅਦ 'ਚ ਪਤਾ ਲੈਣ ਬਹੁਤ ਲੋਕ ਆਏ ਜਦੋਂ ਮੈਂ ਬੋਲਿਆ।
ਅੱਛਾ।
ਜਿਹੜੇ ਤਾਂ ਚਲੋ ਨਫ਼ਰਤ ਕਰਦੇ ਉਹਨਾਂ ਨੇ ਮਾੜਾ ਵੀ ਕਹਿਤਾ, ਪਰ ਜਿਹੜੇ ਪਿਆਰ ਕਰਦੇ ਉਹ ਇਹੀ ਕਹਿੰਦੇ ਸੀ ਯਾਰ ਤੂੰ ਬੋਲਿਆ ਤਾਂ ਸਹੀ, ਵੀ ਇਹਨਾਂ ਤੋਂ ਅੱਗੋਂ ਆਪਾਂ ਕਰ ਤਾਂ ਕੋਈ ਸਕਦਾ ਨਹੀਂ, ਮੁਕਾਬਲੇ ਤਾਂ ਅੱਗੇ ਵੀ ਆਪਾਂ ਕਰਕੇ ਵੇਖੇ ਆ, ਹਜੇ ਓਡੀ ਸਮਰੱਥਾ ਨਹੀਂ ਸੀ ਆਪਣੀ, ਤੇ ਪਰ ਤੂੰ ਬੋਲਿਆ, ਆਵਾਜ਼ ਤਾਂ ਚੱਕੀ।
ਹੂੰ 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 ਜੀ ਜੀ।
ਤਾਂ ਉਹਦੇ 'ਚ ਇੱਕ ਬੰਦਾ ਇੱਥੋਂ ਤੱਕ ਕਹਿਤਾ, ਮੁੰਡਾ ਸੀ ਉਹ ਵੀਹ ਬਾਈ ਸਾਲ ਦਾ, ਮੈਨੂੰ ਐ ਨਹੀਂ ਯਾਦ ਕਿੱਥੋਂ ਦਾ ਸੀ ਉਹ, ਉਹ ਕਹਿੰਦਾ ਵੀ ਅਸੀਂ ਤੁਰ ਕੇ ਬਾਬਾ ਬੁੱਢਾ ਸਾਹਿਬ ਮੱਥਾ ਟੇਕਣ ਜਾਂਦੇ ਹਾਂ।
ਹੂੰ ਹੂੰ ਹੂੰ
ਉਹਦੇ ਸ੍ਰੀ ਸਾਹਿਬ ਪਾਇਆ ਸੀ ਉੱਪਰ ਦੀ, ਅੰਮ੍ਰਿਤ ਛਕਿਆ ਸੀ। ਉਹਨਾਂ ਤੋਂ ਪੰਜ ਸੌ ਰੁਪਈਆ ਲੈ ਲਿਆ, ਕਹਿੰਦੇ ਚਾਕੂ ਚੱਕੀ ਫਿਰਦਾ, ਤੁਰ ਕੇ ਜਾਂਦੇ ਚਾਕੂ ਲਈ ਫਿਰਦਾ ਵੀ।
ਤੁਰ ਕੇ ਹੀ? ਅੱਛਾ, ਸ਼੍ਰੀ ਸਾਹਿਬ ਨੂੰ ਕਹਿੰਦੇ ਚਾਕੂ, ਦੱਸੋ ਲੈ।
ਮਤਲਬ ਮੇਰੇ ਕੋਲੇ ਸੈਂਕੜੇ ਸੈਂਕੜੇ ਸਟੋਰੀਆਂ ਆਈਆਂ ਉਸ ਪੁਲ ਦੀਆਂ ਬਾਅਦ 'ਚ।
ਇਹ ਜੂਨ ਦਾ ਹੂੰ ਫਿਰ ਇਹ ਜੂਨ ਚੁਰਾਸੀ ਬਣਾਈ ਬਣਾਈ ਬਣਾ ਦਿੰਦੇ ਕਦੇ ਕਦੇ ਬਈ ਇਹ।
ਬਣਾਇਆ ਪਿਆ ਸੀ ਬਿਲਕੁਲ। ਇੱਕ
ਜਦੋਂ ਪਾ- ਜਦੋਂ ਇਹ ਗ੍ਰਿਫਤਾਰੀਆਂ ਹੋਈਆਂ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀਆਂ, ਉਦੋਂ ਵੀ ਇੱਕ ਬਹੁਤ ਮੁੰਡਿਆਂ ਦੀਆਂ ਕਹਾਣੀਆਂ ਆਈਆਂ ਤੇ ਮੈਂ ਇੱਕ ਲਾਈਵ ਕਰਤਾ ਸੀ ਤੇ ਸ- ਮੇਰੇ ਪਰਿਵਾਰ ਨੂੰ ਸਾਰਿਆਂ ਨੂੰ ਚੱਕ ਲਿਆ ਸੀ, ਤੇ ਉਦੋਂ ਵੀ ਥਾਣੇ 'ਚ ਐਂ ਲੱਗਦਾ ਜਿਵੇਂ ਆਹ ਚੁਰਾਸੀ ਦਾ ਦੌਰ ਚੱਲੀ ਜਾਂਦਾ ਜਿਵੇਂ।
ਜੀ ਬੜਾ ਕੁਝ ਹੋਇਆ ਜੀ, ਉਹੀ ਹੈ ਨਾ ਜੀ, ਉਹੀ ਹੈ ਵੀ।
ਫਿਰ ਕੀ ਹੋਇਆ ਉਹ ਦੱਸਿਓ ਤੁਸੀਂ ਦਰਸ਼ਕ।
ਹਾਂ, ਉਹ ਫਿਰ ਜਿਹੜਾ ਮਿਸਿਸ ਦੀ ਪ੍ਰੋਬਲਮ ਸੀ, ਮੈਨੂੰ ਜਾਣਾ ਹੀ ਪੈਣਾ ਸੀ। ਮੈਂ ਇਹਨਾਂ ਨੇ ਰੋਕ ਲਿਆ ਉੱਥੇ, ਮੈਨੂੰ ਕਹਿੰਦੇ ਲਾਇਸੈਂਸ ਵਿਖਾ।
ਹੂੰ
ਮੈਂ ਕਿਹਾ ਮੈਂ ਵਿਖਾ ਦਿੰਦਾ ਲਾਇਸੈਂਸ। ਇਹਨਾਂ ਦੇ ਇੱਕ ਨੇ ਗਾਲ ਕੱਢੀ ਪਹਿਲਾਂ, ਬੜੀ ਗੰਦੀ ਗਾਲ ਕੱਢ ਕੇ ਕਹਿੰਦਾ
ਅੱਛਾ। ਇਹ ਤਾਂ ਜਿਵੇਂ ਇਹਨਾਂ ਕੋਲ ਲਾਇਸੈਂਸ ਹੀ ਹੁੰਦਾ ਗਾਲ ਦਾ। ਹਾਂ।
ਹਾਂ, ਮੇਰਾ ਕੁਦਰਤੀ ਸ਼ੀਸ਼ਾ ਖੁੱਲ੍ਹਾ ਹੁੰਦਾ, ਇੱਕ ਆਹ ਆ ਗਈ ਝੂਠ।
ਅੱਛਾ।
ਮੈਂ ਕਿਹਾ ਤੁਹਾਡੇ ਬੰਦੇ ਨੇ ਆਹ ਕਿਹਾ ਮੈਨੂੰ।
ਹੂੰ
ਮੈਨੂੰ ਕਹਿੰਦੇ, ਮੇਰੇ ਕੈਪਰੀ ਤੇ ਸੈਂਡੋ ਪਾਇਆ ਸੀ, ਮੈਂ ਤਾਂ ਜਿਵੇਂ ਮੈਂ ਤਾਂ ਸੌਂ ਗਿਆ ਸੀ।
ਹੂੰ
ਜਦੋਂ ਵਾਈਫ ਕਹਿੰਦੀ ਵੀ ਹਾਰਟ ਪੇਨ ਬਹੁਤ ਜ਼ਿਆਦਾ, ਤੇ ਹਾਰਟ ਪੇਨ ਨੂੰ ਆਪਾਂ ਲੈਂਦੇ ਹੀ ਐ ਜੇ ਆ ਵੀ ਯਾਰ ਕੀ ਹੋ ਗਿਆ।
ਹੂੰ ਬਿਲਕੁਲ ਬਿਲਕੁਲ।
ਤੇ ਜਿਹੜਾ ਮੇਰਾ ਬ੍ਰਦਰ ਇਨ ਲਾ ਉਹ ਕੰਮ ਦਾ ਬਾਹਰ ਕੋਈ ਚੱਲਦਾ ਸੀਗਾ, ਉਹ ਉੱਥੇ ਸੀਗਾ।
ਹੂੰ
ਉਹ ਕਹਿੰਦੀ ਘਰੇ ਵੀ ਕੋਈ ਨਹੀਂ, ਇਕੱਲੀ ਆ ਮੈਂ।
ਅੱਛਾ, ਬੰਦਾ ਘਬਰਾ ਜਾਂਦਾ ਹੈ।
ਤੇ ਘਬਰਾ ਜਾਂਦਾ ਵੀ ਯਾਰ ਕੁਛ ਵੀ ਹੋ ਸਕਦਾ।
ਫਿਰ ਕਿਤੇ ਤਿਆਰ ਹੋਣ ਦਾ ਟਾਈਮ ਲੱਗਦਾ।
ਨਾ ਨਾ ਬਿਲਕੁਲ, ਮੈਂ ਤਾਂ ਜਿਵੇਂ ਪਿਆ ਸੀਗਾ ਉਵੇਂ ਆਪਦਾ ਕਮਰੇ ਚੋਂ ਨਿਕਲਿਆ ਬੰਦ।
ਹੂੰ ਜੀ
ਮੈਨੂੰ ਮੈਨੂੰ ਹੁਣ ਵੀ ਯਾਦ ਆ, ਮੈਂ ਏਸੀ ਵੀ ਬੰਦ ਕਰਨਾ ਭੁੱਲ ਗਿਆ ਵੀ ਇੰਨੀ ਭੱਜ ਦੌੜ 'ਚ ਨਿਕਲਿਆ ਮੈਂ।
ਜੀ ਜੀ।
ਮੈਂ ਇਹਨੂੰ ਕਿਹਾ ਬਈ ਆਹ ਬੰਦਾ ਮੈਂ ਆਹ ਹੈਗਾ ਤੇ ਤੁਹਾਡਾ ਬੰਦਾ ਗਲਤ ਆਂਦੇ, ਉਹ ਛੱਡ ਤੂੰ ਗਲਤ ਗੁਲਤ ਨੂੰ, ਲਾਇਸੈਂਸ ਵਿਖਾ।
ਹੂੰ ਹੂੰ
ਲਾਇਸੈਂਸ ਮੇਰੇ ਕੋਲੇ ਸਰਪੰਚੀ ਬੈਗ ਕਾਫੀ ਸੀ, ਉਹਦੇ 'ਚ ਕਾਗਜ਼ ਕੂਗਜ਼ ਕਾਫੀ ਆ।
ਹੂੰ ਹੂੰ
ਉਹ ਲੱਭਦਿਆਂ ਲੱਭਦਿਆਂ ਮੈਨੂੰ ਹੁਣ ਵੀ ਯਾਦ ਆ ਵੀ ਮੇਰਾ ਇਹ ਗੱਡੀ ਵੱਲ ਨੂੰ ਮੂੰਹ ਆ, ਤੇ ਕੀ ਸੋਚਿਆ ਇਹਨਾਂ ਨੇ, ਕੀ ਨਹੀਂ।
ਹੂੰ
ਮੈਂ ਉੱਥੇ ਕੋਈ ਗੱਲ ਕਰੀ ਜਾਂਦਾ ਵੀ ਮੈਂ ਆਹ ਬੰਦਾ ਇਹ ਉਹ, ਉਹ ਤਾਂ ਮੈਨੂੰ ਬੋਲਣ ਦਿੱਤਾ। ਇੱਥੋਂ ਮੈਨੂੰ ਬਸ ਇਹਨਾਂ ਨੇ ਫੜ ਲਿਆ, ਫੜ ਕੇ ਤੇ ਜਿੱਦਾਂ ਕੋਈ ਬੜਾ ਤਕੜਾ ਕ੍ਰਿਮੀਨਲ, ਬਾਹਾਂ ਮੇਰੀਆਂ ਪਿੱਛੇ ਨੂੜ ਲਈਆਂ, ਨੂੜ ਕੇ ਪੈਰ ਲੱਗਣ ਨਹੀਂ ਦਿੱਤੇ, ਕਿਉਂਕਿ ਇਹ ਤਾਂ ਆਪਾਂ ਮੰਨਦੇ ਵੀ ਛੇ ਛੇ ਫੁੱਟੇ ਮੁੰਡੇ ਆ ਪੁਲਿਸ 'ਚ, ਉਹਨਾਂ ਦੀ ਟ੍ਰੇਨਿੰਗ ਆ, ਜੋ ਵੀ ਆ।
ਅੱਛਾ। ਹੂੰ। ਬਿਲਕੁਲ ਬਿਲਕੁਲ ਬਿਲਕੁਲ, ਹਾਂ ਹਾਂ, ਬਾਕੀ ਤਿੰਨ ਚਾਰ ਹੁਣ ਕਿੱਥੇ ਗੱਲਬਾਤ ਹੀ।
ਹਾਂ, ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਇੱਕ ਪ੍ਰਾਈਵੇਟ ਗੱਡੀ 'ਚ ਪਾ ਲਿਆ।
ਅੱਛਾ।
ਮੈਨੂੰ ਹੁਣ ਵੀ ਯਾਦ ਆ ਵੀ ਜਾਂ ਤਾਂ ਉਹ ਸੀਗੀ ਪੋਲੋ ਜਾਂ ਆਈ ਟਵੰਟੀ, ਕੁਛ ਇੱਦਾਂ ਦੀ ਗੱਡੀ।
ਹੂੰ ਹੂੰ
ਇੱਕ ਦੋ ਸਟਾਰ ਵਾਲਾ ਬੰਦਾ ਅੱਗੇ ਬੈਠਾ, ਦੋ ਬੰਦੇ ਮੇਰੇ ਨਾਲ, ਇੱਕ ਗੱਡੀ ਚਲਾ ਰਿਹਾ।
ਹੂੰ ਹੂੰ
ਫਿਰ ਇਹ ਮੈਨੂੰ ਚਾਰ ਪੰਜ ਘੰਟੇ ਲਈ ਫਿਰਦੇ ਰਹੇ।
ਹੂੰ
ਉਹਦੇ ਵਿੱਚ ਬੈਠਿਆਂ ਹੁਣ ਮੈਨੂੰ ਨਾ ਚਿਹਰੇ ਯਾਦ ਆ, ਨਾ ਨਾਂ ਯਾਦ ਆ, ਕਿਉਂਕਿ ਰਾਤ ਦਾ ਹਨੇਰਾ ਸੀ, ਪੁਲਿਸ ਵਾਲੇ ਉਹ ਕਿਹੜੇ ਸੀ, ਪਰ ਮੈਨੂੰ ਇਹ ਯਾਦ ਆ ਵੀ ਸਿਵਲ ਵਰਦੀ 'ਚ ਸੀ।
ਹੂੰ ਹੂੰ। ਅੱਛਾ। ਅੱਛਾ।
ਔਰ ਸਿਵਲ ਵਰਦੀ 'ਚ ਦੋ ਅਗਲਾ ਗੱਡੀ ਚਲਾਉਣ ਵਾਲਾ ਵਰਦੀ 'ਚ ਸੀਗਾ ਅਤੇ ਜਿਹੜਾ ਦੋ ਸਟਾਰ ਵਾਲਾ ਬੈਠਾ ਉਹ ਵਰਦੀ ਸੀਗਾ, ਮਗਰਲੇ ਦੋਵੇਂ ਸਿਵਲ 'ਚ ਸੀਗੇ, ਤਿੰਨ ਵੀ ਸਿਵਲ 'ਚ ਹੋਣ ਤਾਂ ਹੋਣ।
ਹੂੰ ਹੂੰ ਹੂੰ।
ਤੋਂ ਇਹੀ ਕਹੀ ਗਏ ਵੀ ਉੱਥੇ ਤਾਂ ਕਿਸੇ ਦਾ ਪਤਾ ਨਹੀਂ ਲੱਗਿਆ ਅੱਗੇ ਕਿਹੜਾ ਇੰਨੇ ਗਏ ਚੱਲੇ ਲੱਗਿਆ ਕਿਸੇ ਦਾ, ਰੁਪਈਆ ਦੋ ਲੱਖ ਮੰਗਾ, ਨਹੀਂ ਤਾਂ ਤੈਨੂੰ ਵੀ ਟਪਾ ਦਿਆਂਗੇ, ਦੋ ਲੱਖ ਰੁਪਈਆ ਮੰਗਾ।
ਅੱਛਾ, ਤੈਨੂੰ ਤੈਨੂੰ ਵੀ ਟਪਾ ਦਾਂਗੇ। ਅੱਛਾ, ਪੈਸੇ ਮੰਗਾ ਦੋ ਲੱਖ ਰੁਪਈਆ ਕਹਿੰਦੇ।
ਜਦੋਂ ਨੂੰ ਬਾਅਦ 'ਚ ਪਤਾ ਲੱਗਿਆ ਵੀ ਯਾਰ ਇਹ ਬੰਦਾ ਸਰਪੰਚ ਰਹਿ ਚੁੱਕਾ ਜਾਂ ਇਹ ਇਸ ਚੀਜ਼ ਬਾਰੇ ਜਾਣਦਾ, ਇਹਨੇ ਡਰਨਾ ਨਹੀਂ।
ਹੂੰ।
ਇੱਕ ਮੇਰਾ ਪਲੱਸ ਪੁਆਇੰਟ ਕੀ ਹੋਇਆ, ਮੈਂ ਵਾਈਫ ਨੂੰ ਉਦੋਂ ਹੀ ਕਿਹਾ ਸੀ ਵੀ ਫੋਨ ਨਾ ਕੱਟੀ,
ਓਕੇ।
ਫਰੀਦਕੋਟ ਤੋਂ ਲੈ ਕੇ ਤਰਨ ਤਾਰਨ ਤੱਕ ਫੋਨ ਨਾ ਕੱਟੀ।
ਹਾਂ, ਤੁਸੀਂ ਵੈਸੇ ਤਾਂ ਫਿਕਰ ਨੂੰ ਕਿਹਾ ਸੀਗਾ ਵੀ ਹਾਂ।
ਹਾਂ, ਮੈਂ ਫਿਕਰ ਨੂੰ ਕਿਹਾ ਸੀ ਵੀ ਰੱਬ ਨਾ ਕਰੇ ਜੇ ਕੋਈ ਮੁਸ਼ਕਲ ਵਧੀ, ਕਿਸੇ ਆਂਢੀ ਗੁਆਂਢੀ ਨੇ ਹੋਰ ਨੂੰ ਕਹਾਂਗੇ ਤੂੰ ਜਾ ਭੱਜ ਕੇ ਕੋਈ ਫਸਟ ਏਡ ਦੇ ਜਾਂ ਹੂੰ।
ਠੀਕ ਹੈ। ਤੇ ਉਹ ਸਾਰਾ ਕੁਝ ਵਾਈਫ ਨੇ ਸੁਣ ਲਿਆ?
ਉਹ ਵਾਈਫ ਨੇ ਸੁਣ ਲਿਆ, ਵਾਈਫ ਨੇ ਬਾਈ ਸੁਰਜੀਤ ਨੂੰ ਫੋਨ ਕਰਤਾ, ਸੁਰਜੀਤ ਭੁੱਲਰ ਨੂੰ।
ਬਾਈ ਸੁਰਜੀਤ ਭੁੱਲਰ ਨੂੰ, ਠੀਕ ਹੈ।
ਹਾਂ, ਭੁੱਲਰ ਬਾਈ ਦੇ ਥਾਣੇ ਆਉਣ ਤੋਂ ਬਾਅਦ 'ਚ ਵੀ ਮੈਨੂੰ ਡੇਢ ਕੇ ਦੋ ਵਜੇ ਦਿੱਤਾ ਭੁੱਲਰ ਨੂੰ। ਹਾਂ, ਬਾਅਦ 'ਚ ਇਹਨੂੰ ਮੈਂ ਕਿਹਾ ਸੀ ਮੈਂ ਤੁਸੀਂ ਜੋ ਕਰਨਾ ਕਰ ਲਿਆ। ਹੁਣ
ਅੱਛਾ, ਸੁਰਜੀਤ ਭੁੱਲਰ ਬਾਈ ਥਾਣੇ 'ਚ ਆ ਗਏ, ਉਸ ਤੋਂ ਬਾਅਦ ਤੁਹਾਨੂੰ ਮਤਲਬ ਦੋ ਘੰਟੇ ਬਾਅਦ, ਉਸ ਤੋਂ ਬਾਅਦ ਵੀ ਦੋ ਘੰਟੇ ਬਾਅਦ ਛੱਡਿਆ?
ਤਿੰਨ ਘੰਟੇ ਬਾਅਦ 'ਚ, ਢਾਈ ਤਿੰਨ ਘੰਟੇ ਬਾਅਦ 'ਚ। ਹਾਂ, ਮੈਂ ਬਾਈ ਸੁਰਜੀਤ ਨੂੰ ਕਿਹਾ ਮੈਂ ਵੀ ਤੂੰ ਆ, ਹਾਂ ਮੈਂ ਉਹ ਬਾਈ ਨੂੰ ਵੀ ਮਾੜਾ ਬੋਲਿਆ ਗਿਆ ਫਿਰ ਤਾਂ ਮੈਂ ਵੀ ਇਹਨਾਂ ਨੇ ਜੋ ਕਰਨਾ ਕਰ ਲਿਆ, ਉਹਨਾਂ ਕੋਲ ਜਾਂ ਤਾਂ ਹੁਣ ਟਪਾ ਦਿਓ ਜਾਂ ਪਰਚਾ ਦੇ ਕੇ ਦਿਓ ਅੰਦਰ, ਨਹੀਂ ਤੇ ਮੈਥੋਂ ਜਿੱਥੋਂ ਤੱਕ ਜਾਏਗਾ ਮੈਂ ਕਰੂੰਗਾ।
ਹੂੰ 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 ਹੂੰ। ਜੇ ਬਚ ਗਿਆ ਤਾਂ ਮੈਂ ਉਹ ਨਹੀਂ ਕਰੂੰਗਾ।
ਹਾਂ ਵੀ ਮੈਂ ਆਪਦੀ ਫਿਰ ਮੈਂ ਆਪਦੀ ਪੈਰਵਾਈ ਕਰੂੰਗਾ।
ਬਿਲਕੁਲ ਬਈ, ਜਿਹੜਾ ਯਾਰ ਬੇਕਸੂਰ ਬੰਦਾ ਹੋਵੇ ਉਹਦੇ ਨਾਲ ਜੋ ਕੁਛ ਇਹੋ ਜਿਹਾ ਹੋ ਜੇ ਨਾ, ਫਿਰ ਉਹ ਬੰਦਾ ਜਦੋਂ ਯਾਰ।
ਭਾਜੀ ਦੁੱਖ ਤਾਂ ਆਉਂਦਾ ਹੈ।
ਹਾਂ, ਇਹ ਗੈਂਗਸਟਰ ਮੁੰਡੇ ਕਾਹਤੋਂ ਬਣਦੇ ਦੱਸ? ਇਸੇ ਗੱਲੋਂ ਬਣਦੇ।
ਬੜੇ ਬੜੇ ਬੰਦੇ ਭਾਜੀ, ਮੈਂ ਹੁਣ ਸਟੋਰੀਆਂ ਦੇਖੀ ਦੀਆਂ, ਪੜ੍ਹੀ ਦੀਆਂ ਜਾਂ ਵੈਸੇ ਵੀ ਸਿਰਫ ਇੱਕ ਬੰਦੇ ਪੀਸਫੁਲੀ ਜ਼ਿੰਦਗੀ ਭਾਲਦੇ ਆ ਜ਼ਿਆਦਾਤਰ, ਵੀ ਸ਼ਾਂਤੀ ਦੀ ਜ਼ਿੰਦਗੀ ਭਾਲਦੇ ਆ, ਸ਼ਾਂਤੀ ਚੋਂ ਅੱਗੇ ਤੁਰਦੇ ਤੁਰਦੇ ਇੱਧਰ ਨੂੰ ਆ ਗਏ।
ਹੂੰ। ਹਾਂ ਬਿਲਕੁਲ। ਹੂੰ ਹੂੰ
ਹਾਂ ਠੀਕ ਆ, ਆਪਾਂ ਇਹ ਕਹਿੰਦੇ ਵੀ ਕਿਸੇ ਦੇ ਗੋਲੀਆਂ ਮਾਰ ਕੇ ਮਾਰ ਦੇਣਾ ਨੱਥੇ ਤੇ ਵਧੀਆ ਗੱਲ ਨਹੀਂ ਗੀ, ਪਰ ਕਿਹੜੀ ਗੱਲੋਂ ਇੱਧਰ ਆਏ ਹੋਣਗੇ, ਕਿੰਨੇ ਦੁਖੀ ਹੋਣਗੇ, ਕਿਉਂ ਆਏ ਹੋਣਗੇ।
ਹੂੰ। ਬਿਲਕੁਲ।
ਹੁਣ ਜੋ ਮੇਰੇ ਨਾਲ ਕੀਤਾ, ਜੇ ਮੇਰੀ ਉਮਰ ਵੀਹ ਬਾਈ ਸਾਲ ਦੀ ਹੁੰਦੀ, ਮੇਰੇ ਕੋਲੇ ਕੋਈ ਕੰਮ ਨਹੀਂ, ਮੈਂ ਵਿਹਲਾ, ਉੱਤੋਂ ਮੈਨੂੰ ਪੁਲਿਸ ਨੇ ਕੁੱਟਤਾ ਫੜ ਕੇ ਹੈ ਨਾ, ਹਾਂ ਫਿਰ ਇੱਕ ਮਕਸਦ ਆ ਮੇਰੀ ਬੇਇੱਜ਼ਤੀ ਕੀਤੀ।
ਹੂੰ ਹੂੰ। ਕਰਤਾ ਤਾਂ ਫਿਰ ਇੱਕ ਹੀ ਇੱਕ ਹੀ ਮਕਸਦ ਰਹਿ ਜਾਣਾ ਸੀ ਤੁਹਾਡਾ। ਹੂੰ।
ਤੇ ਹਾਂ ਮੈਨੂੰ ਵੀ ਮੇਰੇ ਬੱਚੇ ਆ ਜਾਂ ਕੀ, ਹਾਂ
ਤੁਸੀਂ ਵਿਆਹ ਬਾਰੇ ਸੀ ਸੋਚ ਕੇ ਚਲੋ। ਤੁਸੀਂ ਕੋਰਟ ਵਾਲੇ, ਅੱਛਾ, ਫਿਰ ਤੁਸੀਂ ਉਹ ਹਜੇ ਤੱਕ ਕੋਰਟ ਕੇਸ ਚੱਲ ਰਿਹਾ ਤੁਹਾਡਾ?
ਚੱਲ ਰਿਹਾ ਜੀ, ਉਹ ਚੱਲ ਰਿਹਾ।
ਚੰਗੇ ਘੜੀਸੇ ਫਿਰ ਤੁਸੀਂ ਉਹ ਤੋਂ ਬਾਅਦ।
ਨਹੀਂ ਅਜੇ ਇਸ ਤਗਾਸੇ ਦੇ ਲੱਗਦੇ ਹੁੰਦੇ ਸੀ ਤਿੰਨ ਕੁ ਸਾਲ, ਢਾਈ ਤਿੰਨ ਸਾਲਾਂ ਬਾਅਦ ਚੱਲਦੀਆਂ ਤਰੀਕਾਂ ਤਰੂਕਾਂ ਅੱਗੇ ਤੇ ਉੱਪਰ ਚੱਲ ਰਿਹਾ, ਕੋਈ ਗੱਲ ਨਹੀਂ, ਜੋ ਵਾਹਿਗੁਰੂ ਕਰੂਗਾ।
ਠੀਕ ਠੀਕ ਹੈ। ਹੂੰ ਹੂੰ।
ਮੈਂ ਆਪਦੀ ਆਵਾਜ਼ ਚੱਕੀ ਆ।
ਜੀ ਜੀ, ਬਿਲਕੁਲ ਜ਼ਰੂਰੀ ਚੱਕਣੀ ਹੈ।
ਹਾਂ, ਇੱਕ ਗੱਲ ਇਹ ਆ ਵੀ ਮੇਰਾ ਲਗਭਗ ਤੜਕੇ ਸ਼ਾਮ ਨੂੰ ਛੇ ਵਜੇ ਮਾਨ ਸਾਹਿਬ, ਵੱਡੇ ਮਾਨ ਸਾਹਿਬ ਦੀ ਕਾਲ ਆ ਗਈ, ਬਾਬੂ ਸਿੰਘ ਮਾਨ ਜੀ ਦੀ, ਤੇ ਨੌ ਸਾਢੇ ਨੌ ਵਜੇ ਸੀਐਮ ਹਾਊਸ ਨਾਲ ਮੇਰੇ ਮੇਰਾ ਕਨੈਕਸ਼ਨ ਬਣਾਤਾ ਸੀ ਉਹਨਾਂ ਨੇ।
ਹੂੰ। ਠੀਕ ਹੈ, ਠੀਕ ਹੈ
ਇਹ ਇਹ ਮੈਂ ਇੱਕ ਪਲੱਸ ਪੁਆਇੰਟ ਕਹਿੰਦਾ ਇਸ ਸਰਕਾਰ ਦਾ ਵੀ ਮੇਰੇ ਉਸ ਕੇਸ ਤੇ ਇਹਨਾਂ ਨੇ ਗੌਰ ਕੀਤੀ, ਮੇਰੇ ਕੇਸ ਨੂੰ ਵਾਚਿਆ, ਕਰਨ ਦੀ ਕੋਸ਼ਿਸ਼ ਕੀਤੀ।
ਜੀ। ਅੱਛਾ, ਆਮ ਆਦਮੀ ਪਾਰਟੀ ਦੀ ਸਰਕਾਰ 'ਚ ਹੋਇਆ ਇਹ?
ਹਾਂ, ਆਮ ਆਦਮੀ ਪਾਰਟੀ ਦੀ ਸਰਕਾਰ 'ਚ।
ਅੱਛਾ, ਠੀਕ ਹੈ ਜੀ। ਅੱਛਾ, ਤੁਹਾਡਾ ਮਤਲਬ ਇਹ ਅ, ਤੁਸੀਂ ਜਦੋਂ ਅ, ਉਹਨਾਂ ਨੇ ਫਿਰ ਤੁਹਾਨੂੰ ਇਹ ਧਮਕੀ ਵੀ ਦਿੱਤੀ ਵੀ ਅ, ਦਰਿਆ 'ਚ ਸੁੱਟ ਦਿਆਂਗੇ, ਪਾਕਿਸਤਾਨ ਜਾ ਕੇ ਨਿਕਲੇਗਾ?
ਹਾਂ, ਵੀ ਗੱਡੀ ਤੇਰੀ ਰਾਤੋਂ ਰਾਤ ਅਸੀਂ ਗਾਇਬ ਕਰ ਦਿਆਂਗੇ ਤੇ ਤੈਨੂੰ ਮਾਰਾਂਗੇ ਬਾਹਾਂ ਬੰਨ੍ਹ ਕੇ ਦਰਿਆ 'ਚ।
ਹੂੰ। ਹੂੰ।
ਪੱਚੀਆਂ ਦੀਆਂ ਮਿੰਟਾਂ 'ਚ ਕਹਿੰਦੇ ਤੂੰ ਪਤਾ ਨਹੀਂ ਸੱਤ ਮਿੰਟ ਕਹਿੰਦੇ ਕਿ ਪੱਚੀ ਕਹਿੰਦੇ ਸੀ, ਪਾਕਿਸਤਾਨ ਹੋਏਗਾ।
ਹੂੰ।
ਉੱਥੋਂ ਪਾਕਿਸਤਾਨ ਹੈ ਹੀ ਮੈਨੂੰ ਲੱਗਦਾ ਵੀਹ ਪੱਚੀ ਕਿਲੋਮੀਟਰ ਹੀ ਰਹਿ ਗਿਆ ਨਾ।
ਹਾਂ, ਉੱਥੇ ਤਾਂ ਨੇੜੇ ਹੀ ਆ।
ਤੇ ਉਹ ਮੈਨੂੰ ਉਹ ਉਸ ਸਮੇਂ ਬੰਦਾ ਫਿਰ ਨਹੀਂ ਸੋਚਦਾ, ਜਦੋਂ ਇੱਕ ਵਾਰੀ ਵਧੀਕੀ ਹੋ ਜਾਵੇ ਫਿਰ ਐਂ ਹੁੰਦਾ ਵੀ ਕੀ ਹੋ ਜਾਊਗਾ।
ਹੂੰ। ਜੀ। ਜੀ।